ਜਿਹੜਾ ਧੁਲੇਤੇ ਪਿੰਡ ਹੋਇਆ ਜੀ, ਉਹ ਦੇਖੋ ਜੀ, ਰਾਤ ਦੇ ਵੇਲੇ ਕਿਸੇ ਸ਼ਰਾਰਤੀ ਅਨਸਰ ਨੇ ਬਾਬਾ ਜੀ ਦੀ ਬਾਲਕ ਨਾਥ ਦੀ ਜਗ੍ਹਾ ਉੱਤੇ ਬਣਾਈ ਗਈ ਆ, ਉੱਥੋਂ ਝੰਡੇ ਪੱਟੇ। ਫਿਰ ਇੱਕ ਇਹ ਵੀ ਵੀਡੀਓ ਬਣ ਕੇ ਆਈ ਹੈ ਕਿ ਕੁੱਤਾ ਮਾਰਿਆ ਗਿਆ, ਜਿਹੜਾ ਕੁੱਤਾ ਉੱਥੇ ਰਾਖੀ ਕਰਦਾ ਉਹਨੂੰ ਵੀ ਮਾਰਿਆ ਗਿਆ। ਇੱਕ ਰਾਤ ਪਹਿਲਾਂ ਦੀ ਇਹ ਗੱਲ ਆ। ਤੇ ਉਸ ਤੋਂ ਬਾਅਦ ਪੁਲਿਸ ਕੋਲੇ ਗੱਲ ਪਹੁੰਚੀ, ਉਸ ਟਾਈਮ ਸਮੇਂ ਚੱਲ ਰਿਹਾ ਸੀਗੇ, ਛੁੱਟੀਆਂ ਸੀਗੀਆਂ। ਤੇ ਚੌਂਕੀ ਇੰਚਾਰਜ ਧੁਲੇਤਾ ਜੀ ਦੀ ਮੇਰੇ ਨਾਲ ਗੱਲ ਹੋਈ, ਕਹਿੰਦੇ ਰਪਾਣਾ ਜੀ ਕੋਈ ਗੱਲ ਨਹੀਂ ਵੀ ਅਸੀਂ ਇਹਦਾ ਮਸਲੇ ਦਾ ਹੱਲ ਕਰ ਦਿਆਂਗੇ। ਤੇ ਅੱਜ ਫਿਰ ਕਰਦਿਆਂ ਕਰਾਉਂਦਿਆਂ ਉੱਥੇ ਚੌਂਕੀ ਬੁਲਾਇਆ ਸੀਗਾ, ਉਹ ਕਹਿੰਦੇ ਵੀ ਮਾਫੀਨਾਮਾ ਮੰਗਾਉਂਦੇ ਆ। ਤੇ ਦੇਖੋ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਤਾਂ ਕਰਨੀ ਚਾਹੀਦੀ, ਬੇਅਦਬੀ ਹੋਈ ਆ ਬਾਬਾ ਬਾਲਕ ਨਾਥ ਦੀ ਜਗ੍ਹਾ ਦੇ ਨਾਲ, ਜੋ ਬਣਦੀ ਕਾਨੂੰਨੀ ਵਾਰੀ ਕੀਤੀ ਜਾਵੇ, ਇਹ 'ਚ ਮਾਫੀ ਨਾ ਮਿਲੇ ਤਾਂ ਕੋਈ ਮਤਲਬ ਨਹੀਂ ਬਣਦਾ। ਰਹਿ ਗਈ ਗੱਲ ਦੂਜੀ ਸਾਡੇ ਸਮਾਜ ਦੀ, ਕਾਲ ਕੀਤੀ ਸੀ ਆਊਟ ਬਾਬਾ ਹਾਥੀ ਰਾਮ ਦੀ ਕਮੇਟੀ ਨੂੰ ਵੀ ਬਾਰ-ਬਾਰ ਫੋਨ ਗਏ ਵੀ ਆਓ, ਜਿੱਥੇ ਪਹੁੰਚਣ ਦੀ ਗੱਲ ਆ ਉੱਥੇ ਪਹੁੰਚਣਾ ਬਣਦਾ ਆ। ਪਤਾ ਨਹੀਂ ਕਿਉਂ ਨਹੀਂ ਪਹੁੰਚਦੇ, ਕਿਉਂ ਡਰਦੇ ਆ ਲੋਕ, ਕੀ ਇਹਨਾਂ ਦੇ ਮਨਾਂ ਦੇ ਵਿੱਚ ਇਹੋ ਜਿਹਾ ਵਹਿਮ ਪਏ ਆ।
ਹੁਣ ਚੌਂਕੀ ਗਏ ਸੀ ਸਾਡੇ।
ਇਸ ਕਰਕੇ ਬਸ ਇਹੀ ਆ ਵੀ ਡੀਐਸਪੀ ਸਾਹਿਬ ਉਹਨਾਂ ਨਾਲ ਗੱਲ ਹੋ ਚੁੱਕੀ ਆ ਹੁਣੇ, ਉਹ ਉਹਨਾਂ ਨੇ ਕੱਲ ਸਾਨੂੰ ਬੁਲਾਇਆ 10:30 ਵਜੇ ਇੱਥੇ ਪਹੁੰਚੋ ਜੀ, ਤੇ ਉਸ ਤੋਂ ਜੋ ਕਾਨੂੰਨੀ ਕਾਰਵਾਈ ਦੀ ਅਸੀਂ ਮੰਗ ਕਰਾਂਗੇ ਜੋ ਬਣਦੀ ਉਹ ਕੀਤੀ ਜਾਵੇ।
ਤੁਸੀਂ ਡੀਐਸਪੀ ਦਫ਼ਤਰ ਤੋਂ ਕੀ ਕਹਿਣਾ ਚਾਹੁੰਦੇ ਹੋ? ਇੱਕੋ ਬੰਦਾ।